ਸਤਿ ਸ੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਅਸੀਂ ਅੱਜ ਖਨੌਰੀ ਪਹੁੰਚੇ ਹੋਏ ਹਾਂ ਤੇ ਸਾਡੇ ਨਾਲ ਨੇ ਨਵਦੀਪ ਜਲਬੇੜਾ ਜੀ। ਤੇ ਡੱਲੇਵਾਲ ਸਾਹਿਬ ਨੂੰ ਅੱਜ 27 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ ਤੇ ਜਿਹੜੀ ਹਾਲਤ ਵੀ ਉਹਨਾਂ ਦੀ ਨਾਜ਼ੁਕ ਹੁੰਦੀ ਜਾਂਦੀ ਹੈ ਤੇ ਸਰਕਾਰ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗੀ। ਜਥੇਬੰਦੀਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਬੇਸਿੱਟਾ ਨਿਕਲਦੀਆਂ ਨੇ, ਉਹ ਵੀ ਅਲੱਗ-ਅਲੱਗ ਚੱਲ ਰਹੀਆਂ ਨੇ। ਗੱਲਬਾਤ ਕਰਾਂਗੇ ਨਵਦੀਪ ਜਲਬੇੜੇ ਨਾਲ, ਇਹ ਸੰਘਰਸ਼ਾਂ 'ਚ ਪਹੁੰਚਦੇ ਰਹਿੰਦੇ ਨੇ, ਅੱਜ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ, ਜਿਹੜੀ ਉਹਨਾਂ ਦੀ ਹਾਲਤ ਨਾਜ਼ੁਕ ਹੁੰਦੀ ਜਾਂਦੀ ਆ, ਸਰਕਾਰ ਹਾਲੇ ਤੱਕ ਕੋਈ ਮਤਲਬ ਚਿੱਠੀ ਵੀ ਲਿਖ ਚੁੱਕੇ ਨੇ ਮੋਦੀ ਨੂੰ, ਕੋਈ ਉਹਨਾਂ ਰਿਪਲਾਈ ਨਹੀਂ ਆਇਆ ਹਾਲੇ ਤੱਕ, ਕੋਈ ਬਿਆਨ ਵੀ ਨਹੀਂ ਆ ਰਿਹਾ ਸਰਕਾਰ ਦਾ।
ਉਹ ਸਾਡਾ ਨਾ ਬਾਬਾ ਜੀ ਸਬਰ ਪਰਖ ਰਹੇ ਨੇ, ਹਨਾ, ਉਹ ਸਾਨੂੰ ਸ਼ਹਾਦਤ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਨਾ ਹੁਣ ਜਿਹੜਾ ਸਮਾਂ ਚੱਲ ਰਿਹਾ ਹੈ ਨਾ, ਪੋਹ ਦਾ ਮਹੀਨਾ ਚੱਲ ਰਿਹਾ ਹੈ ਨਾ, ਜੇ ਕਿਸੇ ਵੀ ਸਰਕਾਰ ਨੂੰ ਵਹਿਮ ਆ ਨਾ, ਮੋਦੀ ਉਹਨਾਂ ਨੂੰ ਵਹਿਮ ਆ ਵੀ ਆ ਕੇ ਨਾ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਦੇਖ ਲਿਓ ਵੀ ਅਸੀਂ ਸ਼ਹਾਦਤਾਂ ਨੂੰ ਕਿੰਨੀ ਚੜ੍ਹਦੀ ਕਲਾ 'ਚ ਮਨਾਉਂਦੇ ਆ। ਠੀਕ ਹੈ, 25 ਤਰੀਕ ਨੂੰ ਸ਼ਹੀਦੀ ਜੋੜ ਮੇਲਾ ਸਟਾਰਟ ਹੋ ਜਾਣਾ। ਵੀ ਵਹਿਮ ਕੱਢ ਦਿਓ ਆਪਣੇ ਦਿਮਾਗ 'ਚੋਂ, ਸਾਡੇ ਕੋਲ ਕਮੀ ਨਹੀਂ ਹੈਗੀ। ਠੀਕ ਹੈ ਨਾ, ਹੁਣ ਵੀ ਮੈਂ ਇੱਕ ਪ੍ਰਧਾਨ ਜੀ ਨੂੰ ਮਿਲ ਕੇ ਆਇਆ, ਜਿਹਨਾਂ ਦਾ ਤੀਜਾ ਨਾਂ ਆ, ਹੈ ਨਾ, ਉਹ ਤੋਂ ਬਾਅਦ ਹਰਦੇਵ ਝੰਡੇ ਜੀ ਨੇ, ਉਹ ਤੋਂ ਬਾਅਦ ਇੰਦਰਜੀਤ ਨੇ, ਹੈ ਨਾ। ਮੈਂ ਹੁਣੇ ਬੈਠ ਕੇ ਆਇਆ ਉਹਨਾਂ ਕੋਲ, ਉਹ ਕੱਲ੍ਹ ਆਪਣੇ ਬੱਚਿਆਂ ਦੇ ਨਾਂ ਪ੍ਰੋਪਰਟੀ ਲਿਖਾਏ ਨੇ, ਉਹਨਾਂ ਦਾ ਤੀਜਾ ਨੰਬਰ ਆ। ਠੀਕ ਹੈ ਬਈ, ਅਸੀਂ ਪਿੱਛੇ ਹਟਣ ਵਾਲੇ ਲੋਕ ਨਹੀਂ ਹੈਗੇ। ਜਦੋਂ ਤੱਕ ਇਹਨਾਂ ਸਿਰਾਂ ਤੇ ਗਰਦਨਾਂ ਨੇ, ਇਹ ਕਦੇ ਝੁਕ ਨਹੀਂ ਸਕਦੀ। ਜਦੋਂ ਤੱਕ ਇਸ ਮੂੰਹ ਦੇ ਅੰਦਰ ਜ਼ਬਾਨ ਹੈ, ਇਹ ਕਦੇ ਬੰਦ ਨਹੀਂ ਹੋ ਸਕਦੀ। ਸਾਡੇ ਗੁਰੂਆਂ ਨੇ ਸਾਨੂੰ ਹੱਕ ਸੱਚ ਪਿੱਛੇ ਲੜਨਾ, ਮਰਨਾ ਸਭ ਕੁਝ ਸਿਖਾਇਆ ਹੈ। ਅਸੀਂ ਤਾਂ ਸਰਕਾਰਾਂ ਨਹੀਂ ਸੁਣ ਰਹੀਆਂ, ਅਸੀਂ ਤਾਂ ਆਪਣੇ ਭਾਈਚਾਰੇ ਨੂੰ ਬੇਨਤੀ ਕਰ ਸਕਦੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਅੱਜ 27ਵਾਂ ਦਿਨ ਆ, ਹੈ ਨਾ। ਬਾਬਾ ਜੀ, ਇੱਕ ਦਿਨ ਨਹੀਂ ਭੁੱਖੇ ਰਿਹਾ ਜਾਂਦਾ, 20 ਕਿਲੋ ਉਹਨਾਂ ਦਾ ਵਜ਼ਨ ਘਟ ਗਿਆ, ਹੌਸਲੇ ਚੜ੍ਹਦੀ ਕਲਾ 'ਚ ਨੇ, ਸਰੀਰ ਡਾਊਨ ਨੇ, ਠੀਕ ਹੈ, ਪਰ ਉਹ ਆਪਣਾ ਸਿੱਖੀ ਸਿਦਕ ਕਹਿਣੀ ਤੇ ਕਥਨੀ ਦੇ ਪੱਕੇ ਨੇ, ਹੈ ਨਾ, ਬਹੁਤ ਚੜ੍ਹਦੀ ਕਲਾ ਨਾਲ ਨਿਭਾ ਰਹੇ ਨੇ। ਆਪਣਾ ਫਰਜ਼ ਬਣਦਾ ਉਹਨਾਂ ਦਾ ਸਾਥ ਦੇਣਾ। ਸੰਗਤ ਬਹੁਤ ਵੱਡੀ ਗਿਣਤੀ 'ਚ ਆਉਂਦੀ ਹੈ ਹਰ ਰੋਜ਼। ਰਾਤ ਨੂੰ ਵੀ ਨੌਜਵਾਨ ਪਹਿਰੇ 'ਚ ਡਟੇ ਹੋਏ ਨੇ, ਉਹਨਾਂ ਦੀ ਵੀ ਇੱਕੇ ਗੱਲ ਆ ਵੀ ਮੈਨੂੰ ਚੱਕ ਕੇ ਨਾ ਇੱਥੇ ਲੈ ਜਾਣ ਨਵਦੀਪ, ਹੈ ਨਾ। ਬਈ ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਸਾਥ ਤਾਂ ਦਵਾਂਗੇ ਵੀ ਜਾਂ ਤਾਂ ਐਮਐਸਪੀ ਦਾ ਗਰੰਟੀ ਕਾਨੂੰਨ ਬਣੂਗਾ, ਪਰ ਅਸੀਂ ਪਿੱਛੇ ਹਟਣ ਵਾਲੇ ਲੋਕ ਨਹੀਂ ਹੈਗੇ। ਵੀ ਸਰਕਾਰ ਗੱਲਬਾਤ ਕਰੇ, ਗੱਲਬਾਤ ਨਾਲ ਮਸਲੇ ਹੱਲ ਕਰੇ, ਭਾਈਚਾਰਾ ਇਕੱਠਾ ਹੋਵੇ, ਹੈ ਨਾ। ਤੁਸੀਂ ਘੰਟਾ ਕੱਢ ਸਕਦੇ ਹੋ, ਘੰਟਾ ਬਾਰਡਰ ਤੇ ਲਾਓ, 2 ਘੰਟੇ ਕੱਢ ਸਕਦੇ ਹੋ, 2 ਘੰਟੇ ਸਾਰੇ ਦਿਨ ਵਾਸਤੇ ਆ ਸਕਦੇ ਹੋ, ਇੱਕ ਹਫ਼ਤੇ ਵਾਸਤੇ ਆ ਸਕਦੇ ਹੋ, ਸੋਸ਼ਲ ਮੀਡੀਆ ਤੇ ਸਾਡਾ ਸਾਥ ਦੇ ਸਕਦੇ ਹੋ, ਤੇ ਸੰਗਤ ਦੇ ਵੀ ਰਹੀ ਆ। ਪੜ੍ਹੇ ਲਿਖੇ ਲੋਕ ਸਾਡੇ ਨਾਲ ਨੇ, ਹੈ ਨਾ, ਤੇ ਜਿਹੜੇ ਦੇਸ਼ ਨੂੰ ਬਚਾਉਣਾ ਚਾਹੁੰਦੇ ਨੇ ਵੀ ਇਹ ਦੇਸ਼ ਕਾਰਪੋਰੇਟ ਦੇ ਹੱਥਾਂ 'ਚ ਨਾ ਚਲਾ ਜਾਵੇ, ਅੰਬਾਨੀ ਅਡਾਨੀ ਦੇ ਹੱਥਾਂ 'ਚ ਨਾ ਚਲਾ ਜਾਵੇ ਖੇਤੀ ਇਹ, ਵੀ ਉਹ ਲੋਕ ਭੁੱਖੇ ਮਰ ਜਾਣਗੇ। ਜਿਹੜੇ ਸਮਝਦਾਰ ਨੇ, ਜਿਹੜੇ WhatsApp university ਤੋਂ ਗਿਆਨ ਚੱਕਦੇ ਨੇ, ਹਨਾ, ਜਿਹਨਾਂ ਨੂੰ ਪਤਾ ਹੀ ਨਹੀਂ ਹੈਗਾ, ਉਹ ਤਾਂ ਫਿਰ ਵੀ ਬਈ, ਹਨਾ, ਕਰਦੇ ਨੇ ਬਕਵਾਸ, ਹਨਾ, ਤੇ ਉਹਨਾਂ ਤੋਂ ਫਰਕ ਵੀ ਨਹੀਂ ਪੈਂਦਾ, ਹਨਾ।
ਪਰ ਕਿਉਂਕਿ ਅਸੀਂ ਬਾਈ ਨਾ, ਇਹ ਲੋਕ ਨੇ ਸੱਚੇ ਦੇਸ਼ ਭਗਤ ਜਿੰਨੇ ਇੱਥੇ ਆਏ ਹੋਏ ਨੇ, ਹਨਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਹੁਣੀ ਨੇ ਸੱਚੇ ਦੇਸ਼ ਭਗਤ, ਜਿਹੜੇ ਦੇਸ਼ ਦੀ ਕਮੀਆਂ ਪਿੱਛੇ ਲੜ ਰਹੇ ਨੇ, ਵੀ ਦੇਸ਼ ਦੇ ਅੰਦਰ ਆਹ ਕਮੀਆਂ, ਵੀ ਦੇਸ਼ ਨੂੰ ਸੁਧਾਰਨਾ ਆ। ਉਹ ਕੋਈ ਦੇਸ਼ ਭਗਤੀ ਨਹੀਂ ਹੈਗੀ ਵੀ ਠਾਇਆ ਝੰਡਾ ਲਾਤਾ ਨਾਰਾ ਜੀ, ਇਹ ਮੇਰਾ ਦੇਸ਼ ਮਹਾਨ, ਇਹ ਉਹ ਫਲਾਣਾ ਢਮਕਾਣਾ, ਨਾ। ਇਹ ਸੱਚੇ ਲੋਕ ਨੇ, ਇਹ ਲੋਕ ਦੇਸ਼ ਭਗਤ ਨੇ, ਠੀਕ ਹੈ ਨਾ। ਤੇ ਚੜ੍ਹਦੀ ਕਲਾ ਵਾਲਾ ਮਾਹੌਲ ਆ ਇੱਥੇ, ਹੈ ਨਾ। ਤੇ ਚੜ੍ਹਦੀ ਕਲਾ ਚ ਆ ਮੋਰਚਾ, ਤੇ ਸਾਰਿਆਂ ਦਾ ਫਰਜ਼ ਆ ਬਈ, ਹੈ ਨਾ, ਚੜ੍ਹਦੀ ਕਲਾ 'ਚ ਰੱਖਣਾ। ਜਦੋਂ ਅਸੀਂ ਰਲ ਮਿਲ ਜਾਂਗੇ ਸਾਰੇ, ਠੀਕ ਹੈ ਨਾ, ਹਰਿਆਣਾ, ਪੰਜਾਬ, ਸਾਰੇ ਲੜਦੇ ਲੋਕ ਇਕੱਠੇ ਹੋ ਜਾਂਗੇ, ਹੈ ਨਾ, ਹੋ ਵੀ ਰਹੇ ਨੇ ਸਾਰੇ, ਹੋਰ ਚੜ੍ਹਦੀ ਕਲਾ 'ਚ ਹੋ ਜਾਂਗੇ, ਮੋਰਚੇ ਫਤਿਹ ਹੋ ਜਾਣਗੇ।
ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹੋ ਅੱਜ, ਕਿਵੇਂ ਹੌਸਲੇ ਕਿਵੇਂ ਨੇ ਉਹਨਾਂ ਦੇ ਹੁਣ?
ਦੇਖੋ, ਅੱਜ ਨਹੀਂ ਮਿਲਿਆ, ਅੱਜ ਮੈਂ ਹੁਣ ਮਿਲਾਂਗਾ, ਸਟੇਜ ਬੰਦ ਹੋਈ ਹੈ ਬਾਬਾ ਜੀ, ਹੈ ਨਾ। ਮੈਂ ਉਹਨਾਂ ਨੂੰ ਤਿੰਨ ਵਾਰ ਪਹਿਲਾਂ ਮਿਲ ਚੁੱਕਿਆ, ਹੈ ਨਾ। ਉਹਨਾਂ ਦੇ ਹੌਸਲੇ ਚੜ੍ਹਦੀ ਕਲਾ 'ਚ ਨੇ, ਠੀਕ ਹੈ ਨਾ। ਤੇ ਉਹਨਾਂ ਨੂੰ ਦੇਖ ਕੇ ਸਾਨੂੰ ਹੌਸਲਾ ਮਿਲਦਾ, ਸਾਨੂੰ ਦੇਖ ਕੇ ਉਹਨਾਂ ਨੂੰ ਹੌਸਲਾ ਮਿਲਦਾ, ਹੈ ਨਾ। ਤੇ ਅਸੀਂ ਤਾਂ ਜਿੰਨੇ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਇਆ ਕਰੋ ਵੱਧ ਤੋਂ ਵੱਧ, ਜਿਹੜੇ ਮੇਨ ਮੇਨ ਨੇ ਉਹ ਤਾਂ ਸਾਰੇ ਮਿਲ ਕੇ ਆਇਆ ਕਰੋ, ਹੈ ਨਾ। ਉਹਨਾਂ ਨੂੰ ਵੱਧ ਤੋਂ ਵੱਧ ਹੌਸਲਾ ਦੇਣਾ ਵੀ ਸਾਡਾ ਫਰਜ਼ ਹੈ ਨਾ। ਤੇ ਜਦੋਂ ਵੱਧ ਤੋਂ ਵੱਧ ਨੌਜਵਾਨ ਰਾਤ ਨੂੰ ਇੱਥੇ ਹੁੰਦੇ ਨੇ, ਵੱਧ ਤੋਂ ਵੱਧ ਸੰਗਤ ਮੋਰਚੇ ਤੇ ਹੁੰਦੀ ਆ, ਹੁਣ ਤਾਂ ਉਹਨਾਂ ਦਾ ਤਾਂ ਬਾਈ ਖੁਰਾਕ ਆਹੀ ਆ ਵੀ ਹਾਂ ਸੰਗਤ ਜੁੜ ਰਹੀ ਹੈ ਜੀ, ਮੋਰਚਾ ਚੜ੍ਹਦੀ ਕਲਾ 'ਚ ਜਾ ਰਿਹਾ, ਠੀਕ ਹੈ। ਢਾਲ ਤਾਂ ਵੀ ਹੁਣ ਸੰਗਤ ਨੇ ਬਣਨਾ ਹੈ, ਹੈ ਨਾ। ਜਿੰਨੀ ਸੰਗਤ ਰਹੂਗੀ, ਹੈ ਨਾ, ਉਹਨਾਂ ਦੇ ਹੌਸਲੇ ਹੋਰ ਚੜ੍ਹਦੀ ਕਲਾ 'ਚ ਹੋਈ ਜਾਣਗੇ। ਤੇ ਪਰ ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ, ਆਪਾਂ ਲੜ ਰਹੇ ਹਾਂ ਬਾਬਾ ਜੀ, ਹੈ ਨਾ। ਕਿਉਂਕਿ ਇਹ ਬੰਦਿਆਂ ਦੇ ਵੱਸ ਦੇ ਨਹੀਂ ਹੈਗੇ ਏਡੇ ਏਡੇ ਅੰਦੋਲਨ ਵਿੱਢਣੇ, ਹੈ ਨਾ। ਇਹ ਉਹ ਅਕਾਲ ਪੁਰਖ ਦੀ ਨਾ ਰਜ਼ਾ ਹੁੰਦੀ ਹੈ, ਹੈ ਨਾ। ਉਹਨੇ ਮਿਹਰ ਭਰਿਆ ਹੱਥ ਰੱਖਣਾ ਹੁੰਦਾ ਹੈ। ਨਹੀਂ ਤੁਹਾਨੂੰ ਪਤਾ ਹੀ ਹੈ ਮੋਰਚੇ ਦੇ ਹਾਲਾਤ ਕੀ ਸੀਗੇ। ਪਰ ਦੇਖੋ, ਮਿਹਰ ਭਰਿਆ ਹੱਥ ਰੱਖਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ, ਅੱਜ ਮੋਰਚਾ ਕਿੰਨੇ ਸਿਖਰਾਂ ਤੇ ਚਲਿਆ ਗਿਆ। ਹੁਣ ਸਿਖਰਾਂ ਤੇ ਮੋਰਚਾ ਪਹੁੰਚਾਤਾ ਸਾਡੇ ਬਜ਼ੁਰਗਾਂ ਨੇ, ਹੈ ਨਾ, ਹੋਸ਼ ਨਾਲ, ਹੈ ਨਾ। ਤੇ ਨੌਜਵਾਨੀ ਨੂੰ ਜੋਸ਼ ਨਾਲ ਕੰਮ ਲੈ ਕੇ ਹੋਸ਼ ਤੇ ਜੋਸ਼ ਇਕੱਠਾ ਹੋ ਜਾਊਗਾ, ਆਪਾਂ ਫਤਿਹ ਵੀ ਕਰ ਲਾਂਗੇ ਨਾ ਮੋਰਚੇ ਨੂੰ। ਕਿਉਂਕਿ ਬਾਬਾ ਜੀ ਸਾਡੇ ਕੋਲ ਬਾਣੀ ਦੀ ਤਾਕਤ ਆ, ਹੈ ਨਾ। ਇਹ ਜਿੰਨੇ ਮਰਜ਼ੀ ਦਿਮਾਗ ਲਾਈ ਜਾਣ, ਜਿੰਨੇ ਮਰਜ਼ੀ ਨਿਊ ਵਰਲਡ ਆਰਡਰ ਲੈ ਕੇ ਆ ਜਾਣ, ਜਿੱਡਾ ਮਰਜ਼ੀ ਕਾਰਪੋਰੇਟ ਦਿਮਾਗ, ਯਾਰ ਇਹਨਾਂ ਦੇ ਤਾਂ ਦਿਮਾਗ ਹੀ ਕੁਛ ਨਹੀਂ ਹੈਗੇ। ਸਾਡੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਉਹ ਤੋਂ ਵੱਡਾ ਦਿਮਾਗ ਕਿਹਦੇ ਕੋਲ ਹੋ ਜਾਊਗਾ? ਸਾਡੇ ਕੋਲ ਤਾਂ ਬਾਣੀ ਦੀ ਤਾਕਤ ਆ, ਸਾਡੇ ਕੋਲ ਤਾਂ ਅਰਦਾਸ ਦੀ ਤਾਕਤ ਆ, ਹੈ ਨਾ। ਸਾਡੇ ਕੋਲ ਤਾਂ ਸ਼ਹੀਦ ਸਿੰਘਾਂ ਦੇ ਪਹਿਰੇ ਨੇ, ਠੀਕ ਹੈ ਬਈ। ਆਪਾਂ ਚੜ੍ਹਦੀ ਕਲਾ ਵਾਲੀ ਕੌਮ ਆ, ਚੜ੍ਹਦੀ ਕਲਾ ਵਾਲੀ ਕੌਮ ਲੜ ਰਹੀ ਆ, ਪੰਜਾਬ ਲੜ ਰਿਹਾ। 2000 ਤੱਕ ਇਹਨਾਂ ਨੇ ਸਾਡੀ ਜਵਾਨੀ ਦਾ ਘਾਣ ਕਰਿਆ। 2000 ਤੋਂ ਲੈ ਕੇ 2024 ਤੱਕ ਕਿੰਨੇ ਸਾਲ, 24 ਸਾਲ ਹੋ ਗਏ, ਅਸੀਂ ਜਵਾਨ ਹੋ ਗਏ, ਹੈ ਨਾ। ਜਵਾਨੀ ਤਾਂ ਰਹੀ ਨਹੀਂ ਸੀ ਨਾ, ਤਾਂ ਨਹੀਂ ਉਹ 24 ਸਾਲ ਸੰਘਰਸ਼ ਹੋਏ, 20 ਸਾਲ। ਹੁਣ ਜਵਾਨ ਹੋ ਗਿਆ ਪੰਜਾਬ ਦੁਬਾਰਾ, ਪੰਜਾਬ ਲੜ ਰਿਹਾ, ਆਹ ਪੀੜ੍ਹੀ ਲੜ ਰਹੀ ਆ। ਛੋਟੇ ਛੋਟੇ ਬੱਚੇ ਉਹ ਦੇਖੋ ਨਾ, 5-5, 7-7 ਸਾਲਾਂ ਦੇ ਬੱਚੇ, ਹੈ ਨਾ, 10-10 ਸਾਲਾਂ ਦੇ ਬੱਚੇ ਆਹ ਦੇਖਣ ਆਉਂਦੇ ਨੇ ਅੰਦੋਲਨ ਨੂੰ, ਠੀਕ ਹੈ। ਇਹ ਲੜਦੇ ਨੇ, ਇੱਕ ਪੀੜ੍ਹੀ ਹੋਰ ਤਿਆਰ ਹੋ ਗਈ ਹੈ ਨਾ, ਠੀਕ ਹੈ ਬਈ। ਅਸੀਂ ਤਾਂ ਲੜਨ ਮਰਨ ਵਾਸਤੇ ਜੰਮੇ ਹੋਏ ਆ, ਅਸੀਂ ਜ਼ੁਲਮ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾ ਸਕਦੇ, ਠੀਕ ਹੈ ਨਾ, ਠੀਕ ਹੈ। ਅਸੀਂ ਗੁਲਾਮ ਨਹੀਂ ਬਣ ਸਕਦੇ, ਅਸੀਂ ਤਾਂ ਲੜਾਂਗੇ। ਹੁਣ ਜਦੋਂ ਉਧਰ ਜਥਾ ਜਾਂਦਾ ਆ, ਹੈ ਨਾ, ਸ਼ੰਭੂ ਬਾਰਡਰ ਤੇ 101 ਕਿਸਾਨਾਂ ਦਾ, ਉਹਨਾਂ ਨੂੰ ਪਤਾ ਹੁੰਦਾ 101 ਕਿਸਾਨਾਂ ਨੂੰ ਵੀ ਸਾਡੇ ਸੱਟਾਂ ਲੱਗਣਗੀਆਂ, ਆਂਸੂ ਗੈਸ ਦੇ ਗੋਲੇ, ਰਬੜ ਬੁਲਟ ਲੱਗਣੇ ਆ, ਤੇ ਕਿ ਅੱਖ ਪੱਟ ਗਈ ਹੈ ਨਾ, ਦੇਖੀ ਉਹਨੇ ਵੀਡੀਓ।
ਬਾਈ, ਕਈਆਂ ਦੇ ਜਵਾਬ ਹੁੰਦੇ ਨੇ, ਕਈਆਂ ਦੇ ਨੌਜਵਾਨ ਇਹ ਕਹਿੰਦੇ ਨੇ ਵੀ ਜਿਹੜੇ ਕਿਸਾਨ ਆਗੂ ਨੇ ਖੁਦ ਨਾ ਭਾਸ਼ਣ ਦੇਈ ਜਾਂਦੇ ਨੇ ਵੀ ਇਹ ਨੌਜਵਾਨਾਂ ਨੂੰ ਅੱਗੇ ਕਰ ਦਿੰਦੇ ਨੇ ਮਰਨ ਲਈ, ਵੀ ਆਪ ਨਹੀਂ ਅੱਗੇ ਤੁਰਦੇ ਆਪ।
ਕਿਹੜਾ ਨਹੀਂ ਤੁਰ ਰਿਹਾ?
ਵੀ ਆਪ ਅੱਗੇ ਹੋ ਕੇ ਨਹੀਂ ਤੁਰਦੇ ਹੈਗੇ। ਜਿਵੇਂ ਮੇਨ
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤੇ ਤੇ ਬੈਠੇ ਨੇ, ਠੀਕ ਹੈ।
ਪੰਧੇਰ ਸਾਹਿਬ।
ਸਾਰੇ ਤੁਰਦੇ ਨੇ ਬਾਈ। ਪੰਧੇਰ ਸਾਹਿਬ ਕਦੋਂ ਨਹੀਂ ਤੁਰੇ ਅੱਗੇ ਹੋ ਕੇ? ਐਡਾ ਵੱਡਾ ਅਖਾੜਾ ਇਹ ਜੋੜਿਆ ਹੋਇਆ, ਕਿਹਨਾਂ ਨੇ ਜੋੜਿਆ ਹੋਇਆ? ਇਹਨਾਂ ਦੇ ਸੰਘਰਸ਼ ਬਹੁਤ ਵੱਡੇ ਨੇ, ਹੈ ਨਾ। ਹਾਕਮ ਕੋਲ ਯਾਰ ਉਹ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ, ਸਾਰੇ ਤਰੀਕੇ ਦੇ ਤੰਤਰ ਸੰਤਰ ਨੇ ਉਹਨਾਂ ਕੋਲ, ਠੀਕ ਹੈ, ਸਾਰਾ ਸਿਸਟਮ ਆ ਉਹਨਾਂ ਕੋਲ, ਹੈ ਨਾ, ਇੰਨਾ ਪੈਸਾ ਉਹਨਾਂ ਕੋਲ ਹੈ ਨਾ, ਸਾਰਾ ਚੀਜ਼। ਸਾਡੇ ਕੋਲ ਕੀ ਆ? ਅਸੀਂ ਤਾਂ ਨਿਹੱਤੇ ਲੋਕ ਆ, ਸਾਡੇ ਕੋਲ ਤਾਂ ਸਬਰ ਆ, ਸਬਰ ਨਾਲ ਲੜ ਰਹੇ ਆ ਨਾ। ਜਾਂਦੇ ਨੇ ਸਵਰਨ ਪੰਧੇਰ ਜਦੋਂ ਆਂਸੂ ਗੈਸ ਦੇ ਗੋਲੇ ਪਿਛਲੀ ਵਾਰ ਸਾਰੇ ਲੀਡਰ ਅੱਗੇ ਹੋ ਕੇ ਗਏ ਸੀ ਨਾ, ਉੱਥੇ ਸਾਰੇ ਸਾਰੇ ਅੱਗੇ ਸੀਗੇ ਨਾ। ਐਵੇਂ ਨਹੀਂ ਕਰਨਾ ਚਾਹੀਦਾ, ਠੀਕ ਆ? ਤੁਸੀਂ ਪਾੜਨ ਵਾਲੀ ਗੱਲਾਂ ਨਾ ਕਰਿਓ। ਬਹੁਤ ਚੀਜ਼ਾਂ ਹੁੰਦੇ ਨੇ, ਹੁਣ ਤਾਂ ਬਥੇਰੇ ਐਂ ਕਹਿ ਦਿੰਦੇ ਵੀ ਸਿੱਖੀ ਫਲਸਫੇ ਦੇ ਅੰਦਰ ਵੀ ਮਰਨ ਵਰਤ ਠੀਕ ਨਹੀਂ ਹੈਗਾ, ਇਹ ਵੀ ਗੱਲਾਂ ਚੱਲਦੀਆਂ ਨੇ।
ਹਾਂ, ਉਹ ਵੀ ਗੱਲਾਂ
ਬਈ ਕਿਵੇਂ ਠੀਕ ਨਹੀਂ ਹੈਗਾ?
ਇਹ ਉਗਰਾਹਾਂ ਤੇ
ਜਦੋਂ ਯਾਰ ਜੰਗ, ਬਾਬਾ ਜੀ, ਜਦੋਂ ਜੰਗ ਦਾ ਟਾਈਮ ਆਊਗਾ ਨਾ ਔਰ ਵਾਹਿਗੁਰੂ ਨੇ ਮਿਹਰ ਕਰਨੀ ਆ, ਫਿਰ ਪਾੜਾਂਗੇ ਛਾਤੀਆਂ ਵੀ। ਹੁਣ ਨਹੀਂ ਹੈਗਾ ਉਹ ਸਮਾਂ, ਨਹੀਂ ਹੈਗਾ, ਹੁਣ ਵਾਹਿਗੁਰੂ ਨੇ ਸਬਰ ਦਾ ਟਾਈਮ ਦਿੱਤਾ ਹੋਇਆ, ਠੀਕ ਹੈ। ਪੰਜਵੇਂ ਪਾਤਸ਼ਾਹ ਨੇ ਸ਼ਾਂਤੀ ਦੇ ਪੁਜਾਰੀ ਸੀ ਉਹ, ਹੈ ਨਾ, ਉਹਨਾਂ ਨੇ ਵੀ ਤਾਂ ਸ਼ਹੀਦੀ ਦਿੱਤੀ ਸੀ, ਠੀਕ ਹੈ ਨਾ। ਬਥੇਰੇ ਕਹਿ ਦਿੰਦੇ ਨੇ ਨਿਸ਼ਾਨ ਸਾਹਿਬ ਦੇ ਹੇਠ ਨਹੀਂ ਤੁਰਦੇ, ਨਿਸ਼ਾਨ ਸਾਹਿਬ ਦੇ ਹੇਠ ਹੀ ਤਾਂ ਹੈਗੇ ਆ ਬਾਬਾ ਜੀ। ਇਹ ਤਾਂ ਦੁਨਿਆਵੀ ਝੰਡੇ ਨੇ ਕਿਸਾਨੀ, ਇਹ ਤਾਂ ਮੈਨ ਮੇਡ ਨੇ, ਇਹ ਤਾਂ ਆਪਾਂ ਨੇ ਬਣਾਏ ਹੋਏ ਨੇ। ਮੇਰਾ ਜਿਵੇਂ ਦਾ ਜੀ ਕਰਿਆ ਮੈਂ ਕੰਪਿਊਟਰ 'ਚ ਤਿਆਰ ਕਰ ਲਿਆ। ਇਹਨਾਂ ਝੰਡਿਆਂ ਨੂੰ ਤੁਸੀਂ ਕਿਵੇਂ ਕੰਪੇਅਰ ਕਰ ਸਕਦੇ ਹੋ ਨਿਸ਼ਾਨ ਸਾਹਿਬ ਨਾਲ? ਨਿਸ਼ਾਨ ਸਾਹਿਬ ਸਭ ਤੋਂ ਉੱਤੇ ਆ, ਇਹ ਦੁਨਿਆਵੀ ਨੇ, ਉਹ ਪਰਮਾਤਮਾ ਦਾ ਬਖਸ਼ਿਆ ਹੋਇਆ ਝੰਡਾ, ਉਹਦੇ ਹੇਠ ਹੀ ਚੱਲਦੇ ਆ, ਅਰਦਾਸਾਂ ਕਰਕੇ ਤੁਰਦੇ ਆ। ਇਹ ਸਿਰਫ ਇਹ ਆ ਯਾਰ ਨਾ, ਉਹ ਪਾੜਨ ਦੀ ਕੁਝ ਏਜੰਸੀਆਂ ਦੇ ਲੋਕ ਹੁੰਦੇ ਨੇ ਵਿੱਚ, ਹੈ ਨਾ, ਉਹ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਤੇ ਪੈਸਾ ਬਹੁਤ ਆ, ਉਹ ਗੱਲਾਂ ਨੂੰ ਫੈਲਾਉਂਦੇ ਨੇ ਵੀ ਕਿਵੇਂ ਇਹਨਾਂ ਨੂੰ ਪਾੜੀਏ ਨਾ। ਅਸੀਂ ਸਾਰੇ ਇਕੱਠੇ ਨੇ, ਸਾਰੇ ਪੰਥਕ ਮਤਲਬ ਲਾਲੇ ਇੱਥੇ ਆਏ, ਪੰਥਕ ਜਿੰਨਾ ਵੀ ਲਾਣਾ ਸਾਰੇ ਦਾ ਸਾਰਾ ਇੱਥੇ ਪਹੁੰਚਿਆ ਹੈ ਨਾ, ਤਕਰੀਬਨ ਸਾਰੇ ਜਿੰਨੇ ਵੀ ਹੋਰ ਵੀ ਵਪਾਰੀ ਵਰਗ ਨੇ ਸਾਰੇ ਦੇ ਸਾਰੇ ਇੱਥੇ ਪਹੁੰਚੇ ਨੇ। ਤੇ ਅਸੀਂ ਤਾਂ ਬੇਨਤੀ ਵੀ ਕਰਦੇ ਹਾਂ, 30 ਤਰੀਕ ਦਾ ਪੰਜਾਬ ਬੰਦ ਦਾ ਸੱਦਾ ਭਾਈ, ਹੈ ਨਾ, ਦਿਖਾ ਦਿਓ ਵੀ ਪੰਜਾਬ ਦਾ ਹਿੰਦੂ ਵੀ ਦਿਖਾਵੇ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਪੰਜਾਬ ਦਾ ਮੁਸਲਮਾਨ ਵੀ ਦਿਖਾਵੇ ਵੀ ਹਾਂ, ਦਿਖਾਵੇ ਬੀਜੇਪੀ ਸਰਕਾਰ ਨੂੰ ਵੀ ਅਸੀਂ ਤੁਹਾਡੇ ਪੈਰ ਨਹੀਂ ਲੱਗਣ ਦਿੰਦੇ ਇੱਥੇ, ਵੀ ਸਾਡੀਆਂ ਮੰਗਾਂ ਜਾਇਜ਼ ਨੇ, ਠੀਕ ਹੈ, ਸਾਡੇ ਕੋਈ ਜਾਤ ਪਾਤ ਦਾ ਰੋਲ ਨਹੀਂ ਹੈਗਾ। ਇਹ ਸਰਕਾਰਾਂ ਕਿਵੇਂ ਬਣਾਉਂਦੇ ਨੇ ਜਾਤਾਂ ਪਾਤਾਂ 'ਚ ਵੰਡ ਕੇ, ਧਰਮ ਦੇ ਵੰਡ ਕੇ। ਦਿਖਾਵੇ 30 ਤਰੀਕ ਨੂੰ ਪੰਜਾਬ ਅਸੀਂ ਨਾਲ ਖੜੇ ਆ, ਫਿਰ ਬਾਅਦ ਚ ਕਹਿੰਦੇ ਨੇ ਨਾ ਵੀ ਉਹ ਨਾਲ ਨਹੀਂ ਖੜੇ, ਦਿਖਾਵੇ ਸਾਰੇ ਵੀ ਹਾਂ ਵੀ ਸਾਰਾ ਪੰਜਾਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆ, ਸਾਰਾ ਬੰਦ ਹੋਣਾ ਚਾਹੀਦਾ ਹੈ ਨਾ, ਤਾਂ ਹੀ ਇਹ ਸਰਕਾਰਾਂ ਝੁਕਣਗੀਆਂ, ਠੀਕ ਹੈ। ਐਵੇਂ ਪਾੜ ਕੇ ਨਹੀਂ, ਐਵੇਂ ਗਲਤ ਕਮੈਂਟ ਕਰਕੇ ਐਵੇਂ ਦਾ ਸਿਸਟਮ ਨਹੀਂ ਚੱਲਣਾ ਚਾਹੀਦਾ। ਕੱਲ ਵੀ ਇੱਕ ਭਰਾ, ਹਾਂ ਬਸ ਉਹੀ ਹੈ ਕਿ ਹਾਂ ਆਪਾਂ ਵਿਚਾਰ ਸੁਣਦੇ ਆ, ਪਰ ਆਪਾਂ ਕਲੀਅਰ ਕਰ ਦਿੰਦੇ ਆ, ਕਿਉਂਕਿ ਭਾਈ ਠੀਕ ਹੈ ਤੁਹਾਡੇ ਮਨ ਦੇ ਬਲਬਲੇ ਨੇ, ਪਰ ਲੰਬਾ ਸੋਚਿਆ ਕਰੋ।
ਵਿਚਾਰ, ਹਾਂ, ਲੋਕਾਂ ਦੇ ਵਿਚਾਰ ਨੇ ਆਪਣੇ, ਸੁਣਦੇ ਆਪਾਂ।
ਜਦੋਂ ਤੁਸੀਂ ਸੰਘਰਸ਼ਾਂ 'ਚ ਆਣੇ ਸਟਾਰਟ ਹੋ ਜਾਓਗੇ, ਟਾਈਮ ਕੱਢੋਗੇ ਨਾ, ਫਿਰ ਤੁਹਾਨੂੰ ਇਹ ਠੀਕ ਲੱਗਣ ਲੱਗ ਜਾਣਗੇ, ਹਨਾ, ਵੀ ਹਾਂ ਇਹ ਠੀਕ ਲੜਾਈ ਲੜ ਰਹੇ ਨੇ। ਇੱਥੇ ਰਹਿਣਾ 13 ਫਰਵਰੀ ਤੋਂ ਹੈ ਨਾ, ਜਿਹੜੇ ਇੱਥੇ ਨਿਭ ਰਹੇ ਨੇ, ਇੱਥੇ ਰਹਿਣਾ ਕਿੰਨਾ ਔਖਾ ਹੈ। ਕੋਈ ਬਾਬਾ ਜੀ ਇੱਥੇ ਕੋਈ ਉਹ ਥੋੜੀ ਹੈ ਵੀ ਕੋਈ ਠੀਕ ਹੈ, ਸਾਡੀ ਮਜਬੂਰੀਆਂ ਨੇ, ਸਾਡੇ ਜੀ ਥੋੜੀ ਕਰਦਾ ਯਾਰ। ਇੱਥੇ ਜਦੋਂ ਸਵੇਰੇ ਦਿੱਕਤ ਹੁੰਦੀ ਹੈ ਸਭ ਤੋਂ ਜ਼ਿਆਦਾ, ਹੈ ਨਾ, ਜਦੋਂ ਵਾਸ਼ਰੂਮ ਦੀ ਦਿੱਕਤ ਹੁੰਦੀ ਹੈ ਨਾ, ਉਹ ਸਰਵਾਈਵ ਕਰ ਰਹੇ ਹਾਂ ਅਸੀਂ ਇੱਥੇ, ਹੈ ਨਾ, ਠੀਕ ਹੈ। ਬਹੁਤ ਦਿੱਕਤਾਂ ਨੇ ਬਈ, ਸਾਡੀ ਬੀਬੀਆਂ ਨੂੰ ਕਿੰਨੀਆਂ ਦਿੱਕਤਾਂ, ਸਾਡੀਆਂ ਮਾਵਾਂ ਨੂੰ ਕਿੰਨੀਆਂ ਦਿੱਕਤਾਂ ਨੇ ਇੱਥੇ, ਹੈ ਨਾ, ਠੀਕ ਹੈ। ਘਰ ਬਾਰ ਛੱਡਣ ਨੂੰ ਜੀ ਕਰਦਾ ਹੈ ਕਿਸੇ ਦਾ। ਤਾਂ ਬਾਈ ਪਹਿਲਾਂ ਆਓ ਮੋਰਚਿਆਂ ਤੇ, ਹੈ ਨਾ। ਅੱਜ ਮੈਂ ਫੇਰ ਕਹਿੰਦਾ ਜਿਹੜੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਸੰਘਰਸ਼ਾਂ 'ਚ ਆਉਂਦੇ ਨੇ, ਉਹ ਨਹੀਂ, ਉਹ ਤਾਂ WhatsApp ਯੂਨੀਵਰਸਿਟੀਆਂ ਵਾਲੇ ਜਾਂ ਫਿਰ ਇਹਨਾਂ ਦੇ IT cell ਹੁੰਦੇ ਨੇ ਨਾ ਜਿਹੜੇ ਸਰਕਾਰਾਂ ਦੇ, ਉਹ ਥੋੜਾ ਜਿਹਾ ਇੱਧਰ ਉੱਧਰ ਕਰਦੇ ਨੇ ਮਾਹੌਲ ਵੀ ਪਾੜ ਕੇ ਰੱਖੋ, ਅੱਛਾ ਆਹ ਗੱਲ ਚਲਾ ਦਿਓ, ਹੁਣ ਐਵੇਂ ਪਾੜ ਦਿਓ। ਪਰ ਲੋਕ ਸਮਝਦਾਰ ਨੇ, ਕਿਉਂਕਿ ਹੁਣ ਅਸੀਂ ਪਹਿਲਾਂ ਸ਼ੁਰੂ 'ਚ ਸਾਡੇ ਤੋਂ ਵੀ ਚਲੋ ਲਾ ਲਓ, ਹੈ ਨਾ, ਕਰ ਦਿੰਦੇ ਆ ਨਾ, ਗਰਮ ਖੂਨ ਹੁੰਦਾ, ਪਰ ਹੁਣ ਅਸੀਂ 4-5 ਸਾਲ ਤੋਂ ਸੰਘਰਸ਼ ਲੜ ਰਹੇ, ਅਸੀਂ ਸਿੱਖ ਰਹੇ ਹਾਂ, ਅਸੀਂ ਉਹੀ ਚੀਜ਼ਾਂ ਨੌਜਵਾਨਾਂ ਨੂੰ ਸਿਖਾਉਂਦੇ ਹਾਂ, ਵੀ ਬਾਈ ਐਵੇਂ ਕਰਕੇ ਇਹਨੂੰ ਮਾਹੌਲ ਨੂੰ ਠੀਕ ਰੱਖਣਾ ਆਪਣਾ ਫਰਜ਼ ਹੈ ਸਾਰਿਆਂ ਦਾ। ਪਰ ਜ਼ਿਕਰ ਦੇਖੋ ਨੌਜਵਾਨੀ ਕਿੰਨੀ ਖੜੀ ਆ ਸਾਰੀ ਦੀ ਸਾਰੀ ਇੱਥੇ। ਕਹਿੰਦੇ ਸਾਰੀ ਨੌਜਵਾਨੀ ਬਾਹਰ ਇੱਥੇ ਹੀ ਨੇ ਬਾਈ ਸਾਰੇ ਸਾਰੇ, ਉਹ ਵੀ ਆ ਜਾਣਗੇ ਬਾਹਰ, ਪਰ ਉਹਨੇ ਸ਼ਰਮਾਉਂਦੇ ਨੇ ਨਾ ਵੀ ਉਹ NRI ਨੇ, ਹਨਾ, NRI ਬਣ ਗਏ। ਵੀ ਪਹਿਲਾਂ ਤਾਂ 15-20 ਦਿਨ ਵੀ ਯਾਰ ਕਿਵੇਂ ਸਰਵਾਈਵ ਕਰਾਂ, ਕੁਝ ਸਾਡੇ ਰਿਸ਼ਤੇਦਾਰ ਨੇ, ਹਨਾ।
ਸਹੀ ਗੱਲ ਹੈ ਜੀ।
ਹੁਣ ਜਿਹਨਾਂ ਦਾ ਤਾਂ ਮੁੰਡਾ ਬਾਹਰ ਚਲਿਆ ਗਿਆ, ਉਹਨੂੰ ਤਾਂ ਕਹਿ ਦੇਣਗੇ ਵੀ ਉਹ ਤਾਂ ਬਹੁਤ ਪੜ੍ਹਿਆ ਲਿਖਿਆ ਜੀ, ਇਹ ਤਾਂ ਅਮਰੀਕਾ ਦਾ ਵੀਜ਼ਾ ਲੱਗਿਆ, ਕੈਨੇਡਾ ਦਾ। ਔਰ ਜਿਹੜਾ ਇੱਥੇ ਰਹਿ ਜਾਂਦਾ ਉਹਨੂੰ ਕਹਿੰਦੇ ਇਹ ਤਾਂ ਬਾਲਦੀ ਆ, ਇਹ ਤਾਂ ਖੇਤਾਂ 'ਚ ਕੰਮ ਕਰਦਾ। ਨਹੀਂ ਬਾਈ, ਅਸੀਂ ਰਾਜੇ ਆ, ਅਸੀਂ ਦੁਪਹਿਰੇ ਨੂੰ ਵੀ ਸੌਂਦੇ ਆ, ਠੀਕ ਹੈ, ਅਸੀਂ ਰਾਤ ਨੂੰ ਵੀ ਸੌਂਦੇ ਹਾਂ, ਆਪਣੀ ਮਨਮਰਜ਼ੀ ਦਾ ਕੰਮ ਕਰਦੇ ਆ ਖੇਤਾਂ ਦੇ ਅੰਦਰ। ਅਸੀਂ ਰਾਜੇ ਲੋਕ ਆ, ਅਸੀਂ ਕਿਸੇ ਦੇ ਗੁਲਾਮ ਨਹੀਂ ਬਣੇ ਜਾ ਕੇ ਉੱਥੇ, ਹਨਾ। ਪਰ ਉਹ ਸਾਨੂੰ ਬਾਹਰ ਤੋਂ ਹੀ ਬਹੁਤ ਸਪੋਰਟ ਕਰਦੇ ਨੇ, ਸਾਰੇ ਭਰਾ ਇਕੱਠੇ ਨੇ, ਹਨਾ। ਤੇ ਉਹ ਵੀ ਵਾਪਸੀਆਂ ਕਰ ਜਾਣਗੇ, ਹਜੇ ਥੋੜੇ ਝਿਜਕਦੇ ਨੇ ਉਹ ਰਿਸ਼ਤੇਦਾਰਾਂ 'ਚ ਥੋੜਾ ਇੱਧਰ ਉੱਧਰ ਨੂੰ, ਹਨਾ, ਵੀ ਕੀ ਕਹਿਣਗੇ ਲੋਕ, ਹਨਾ। ਇਹ ਛੱਡ ਦਿਓ ਬਾਈ, ਹਨਾ, ਕੀ ਕਹਿਣਗੇ ਲੋਕ, ਇਹ ਸਭ ਤੋਂ ਵੱਡਾ ਰੋਗ ਹੈ, ਹਨਾ। ਆਓ ਆਪਣੀ ਖੇਤੀ ਨਾਲ ਜੁੜੀਏ, ਆਜੋ ਸਾਂਭਦੇ ਆ ਸਾਰੇ ਰਲ ਮਿਲ ਕੇ, ਸਿੱਖ ਜਾਓਗੇ। ਜਦੋਂ ਅੱਜ ਵੀ ਵਾਪਸੀਆਂ ਕਰ ਜਾਓਗੇ, ਸਾਲ ਖੰਡ 'ਚ ਸਿੱਖ ਜਾਓਗੇ। ਇੱਕ ਸਾਲ ਨਹੀਂ ਹੋਊਗੀ ਖੇਤੀ, ਅਗਲੇ ਸਾਲ ਹੋ ਜਾਊਗੀ। ਦੋ ਵਾਰ 2 ਸਾਲ ਤੁਸੀਂ ਕਰੀ ਹੋਈ, ਸਾਰੇ ਰੇਹਾਂ ਖਾਤਾਂ ਦਾ, ਸਾਰੇ ਬੀਜਾਂ ਦਾ ਸਭ ਕੁਝ ਪਤਾ ਲੱਗ ਜਾਊਗਾ। ਭਰਾ ਬੈਠੇ ਨੇ ਇੱਥੇ, ਅਸੀਂ ਕਰਦੇ ਹਾਂ ਖੇਤੀ। ਜਦੋਂ ਮਰਜ਼ੀ ਬਾਈ ਕਿਸੇ ਨੇ ਕੋਈ ਜੁੜਦਾ ਹੈ ਨਾ, ਸਾਰੀ ਤਰੀਕੇ ਦੀ ਹੈਲਪ। ਹੁਣ ਤਾਂ ਬਹੁਤ ਕੁਝ ਹੋ ਗਿਆ ਸੋਸ਼ਲ ਮੀਡੀਆ ਤੇ, ਖੇਤੀ ਵੀ ਮਤਲਬ ਸੌਖੀ ਹੁੰਦੀ ਜਾ ਰਹੀ ਹੈ। ਆਓ ਵੀ ਆਪਣੇ ਕਿੱਤਿਆਂ ਨਾਲ ਜੁੜਦੇ ਆ, ਹਨਾ, ਆਪਣੀ ਫਸਲਾਂ ਨਾਲ ਜੁੜਦੇ ਆ, ਹਨਾ, ਬਾਬੇ ਨਾਨਕ ਦੀ ਖੇਤੀ ਨਾਲ ਜੁੜਦੇ ਆ। ਇਹੀ ਸਕੂਨ ਆ, ਕੋਈ ਹੋਰ ਸਕੂਨ ਹੈ ਯਾਰ? ਵੱਡੇ ਵੱਡੇ ਜਿਹੜੇ ਵਪਾਰੀ ਨੇ, ਠੀਕ ਹੈ, ਵੱਡੇ ਵੱਡੇ ਜਿਹੜੇ ਕਾਰਪੋਰੇਟ ਵਾਲੇ ਨੇ, ਹਨਾ, ਜਾਂ ਵੱਡੇ ਵੱਡੇ ਮਿਲੀਨੀਅਰ ਲੋਕ ਨੇ, ਉਹ ਤਾਂ ਐਂਡ 'ਚ ਜਾ ਕੇ ਇੱਕ ਫਾਰਮ ਖਰੀਦਦੇ ਨੇ ਵੀ ਮੇਰੇ ਖੇਤ ਹੋਣ, ਮੈਂ ਉੱਥੇ ਜਾ ਕੇ ਖੇਤੀ ਕਰਾਂ, ਚਾਰ ਮੱਝਾਂ ਰੱਖਾਂ, ਹੈ ਨਾ। ਅਸੀਂ ਯਾਰ ਬਣਿਆ ਬਣਾਇਆ ਛੱਡ ਕੇ ਜਾ ਰਹੇ ਹਾਂ। ਉਹਨਾਂ ਨੂੰ ਐਂਡ 'ਚ ਜਾ ਕੇ ਸਾਰੀ ਉਮਰ ਪੈਸਾ ਕਮਾ ਕੇ ਉਹ ਖੇਤਾਂ 'ਚ ਸਕੂਨ ਲੱਭਦੇ ਨੇ, ਅਸੀਂ ਖੇਤਾਂ ਨੂੰ ਛੱਡ ਕੇ ਸਕੂਨ ਲੱਭ ਰਹੇ ਹਾਂ। ਇਹ ਗਲਤ ਆ ਬਾਈ, ਇੱਥੇ ਹੀ ਸਕੂਨ ਆ, ਹੈ ਨਾ, ਠੀਕ ਹੈ, ਕੋਈ ਮੋਹ ਮਾਇਆ ਨਹੀਂ ਹੈਗਾ। ਔਰ ਕੀ ਬਣਾ ਲੈਂਦੇ ਆ ਅਸੀਂ ਇਹਨਾਂ ਭੱਜ ਦੌੜ ਕੇ ਵੀ, ਇੱਕ ਗੱਡੀ ਆ, ਮਕਾਨ ਹੀ ਬਣਦਾ ਬਾਈ, ਹੈ ਨਾ। ਬਾਹਰ ਵੀ ਜਾਂਦੇ ਆ, ਇਹ ਤੋਂ ਵੱਧ ਕੀ ਬਣ ਜਾਂਦਾ ਉੱਥੇ? ਇਹ ਆਪਾਂ ਇੱਥੋਂ ਛੱਡ ਕੇ ਜਾਂਦੇ ਆ ਨਾ, ਠੀਕ ਹੈ। ਠੀਕ ਹੈ, ਜਿਹਦੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ, ਉਸ ਫੇਰ ਵੀ ਬੰਦਾ ਸਰਵਾਈਵ ਕਰਨ ਵਾਸਤੇ ਇੱਧਰ ਉੱਧਰ ਜਾਂਦਾ। ਜਿਨ੍ਹਾਂ ਕੋਲ ਜ਼ਮੀਨਾਂ ਹੈਗੀਆਂ, ਉਹ ਛੱਡ ਛੱਡ ਕੇ ਭੱਜੀ ਜਾਂਦੇ ਨੇ 18 18। ਉਹਨਾਂ ਵਾਸਤੇ ਮੈਸੇਜ ਜ਼ਿਆਦਾ ਇਹ ਵੀ ਭਾਈ ਇਹਨਾਂ ਨੂੰ ਨਾ ਛੱਡੋ। ਤੁਸੀਂ ਅੱਜ ਇੱਕ ਕਿੱਲਾ ਵੇਚ ਕੇ ਇੱਥੇ ਜਾਂਦੇ ਹੋ, ਪਹਿਲੀ ਗੱਲ ਤਾਂ ਉਹ ਕਿੱਲਾ ਨਹੀਂ ਬਣਦਾ ਦੁਬਾਰਾ। ਫੇਰ ਇੱਕ ਪੀੜ੍ਹੀ ਇੱਥੋਂ ਚਲੀ ਗਈ ਬਾਈ, ਹੈ ਨਾ, ਇੱਕ ਨਸਲ ਦੂਰ ਹੋ ਗਈ ਖੇਤੀ ਤੋਂ, ਹੈ ਨਾ। ਕੱਲ ਨੂੰ ਉਹਨਾਂ ਦੇ ਬੱਚੇ ਉੱਥੇ ਜੰਮਣਗੇ, ਉਹ ਕੀ ਦੇਖਣਗੇ ਵੀ ਸਾਡੇ ਯਾਰ ਮਾਂ-ਬਾਪ ਤਾਂ ਨਾ ਸਾਰਾ ਦਿਨ ਤਾਂ ਯੈਸ ਸਰ ਨੋ ਸਰ ਕਰਦੇ, ਤਾਂ ਗੁਲਾਮ ਵਾਲੀ ਜ਼ਿੰਦਗੀ ਆ ਉਹਨਾਂ ਦੇ। ਫਿਰ ਬਈ ਉੱਥੇ ਯੋਧੇ ਥੋੜੀ ਜੰਮਣਗੇ। ਜੇ ਤਾਂ ਘਰ ਦਾ ਮਾਹੌਲ ਹੁੰਦਾ, ਜੇ ਅਸੀਂ ਅੱਜ ਲੜਦੇ ਭਿੜਦੇ ਆ, ਆਪਣੇ ਬਾਬਿਆਂ ਕਰਕੇ ਲੜਦੇ ਆ, ਇਤਿਹਾਸ ਪੜ੍ਹਦੇ ਆ, ਆਪਣੇ ਘਰ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਜੇ ਘਰ 'ਚ ਮਾਹੌਲ ਹੀ ਯੈਸ ਸਰ ਨੋ ਸਰ ਦਾ ਹੋਊਗਾ, ਉਹ ਯੋਧੇ ਥੋੜੀ ਜੰਮਣਗੇ। ਇੱਕ ਪੀੜ੍ਹੀ ਤੁਸੀਂ ਤੋੜਤੀ ਖੇਤੀ ਤੋਂ, ਅਗਲੀ ਪੀੜ੍ਹੀ ਜਦੋਂ 18-20 ਸਾਲ ਦੀ ਹੋ ਕੇ ਵਾਪਸ ਆਊਗੀ, ਜਿਹੜੇ ਪੰਜ ਚਾਰ ਵੀ ਬਚੇ ਹੋਣਗੇ ਨੇ ਕਿੱਲੇ, ਉਹਨੂੰ ਸੀਂਖ ਹੀ ਲਾਊਗਾ ਉਹ ਪੰਜ, ਉਹਨੂੰ ਯਾਰ ਖੇਤੀ ਥੋੜੀ ਕਰਨੀ ਆ ਜੂਗੀ ਫਿਰ। ਕਿਉਂਕਿ ਅੱਜ ਅਸੀਂ ਅਗਰ ਖੇਤੀ ਕਰਦੇ ਹਾਂ, ਸਾਡੀ 30 ਸਾਲ ਦੀ ਉਮਰ ਆ ਬਾਈ, ਠੀਕ ਹੈ, ਤਾਂ ਅਸੀਂ 30 ਸਾਲ ਖੇਤੀ ਆਪਣੇ ਬਾਪ ਦਾਦਿਆਂ ਤੋਂ ਸਿੱਖੀ ਆ। ਅੱਜ ਵੀ ਗਲਤੀਆਂ ਕਰਦੇ ਨੇ, ਸਾਡੇ ਬਾਪ ਸਾਨੂੰ ਸਿਖਾਉਂਦੇ ਨੇ, ਹਨਾ। ਤੇ ਬਾਈ ਇਹ ਚੀਜ਼ ਤੋਂ ਨਾ ਦੂਰ ਹੋ। ਸਾਰੇ ਭਰਾਵਾਂ ਨੂੰ ਬੇਨਤੀ ਹੈ ਨਾ, ਆਪਾਂ ਰਲ ਮਿਲ ਕੇ, ਕੌਣ ਬਚਾਊਗਾ ਇਹਨੂੰ ਪੰਜਾਬ ਨੂੰ, ਹੈ ਨਾ? ਅਸੀਂ ਤਾਂ ਬਚਾਵਾਂਗੇ, ਅਸੀਂ ਲੜਾਂਗੇ, ਹੈ ਨਾ। ਹੁਣ ਚਾਹੇ ਅਸੀਂ ਕਹਿ ਦਿੰਦੇ ਆ ਵੀ ਇੱਥੇ ਪ੍ਰਵਾਸੀਆਂ ਦਾ ਰਾਜ ਹੋ ਗਿਆ ਜੀ, ਇਹਨਾਂ ਨੂੰ ਕੌਣ ਦੂਰ ਕਰੂਗਾ ਇੱਥੋਂ? ਅਸੀਂ ਕਰਾਂਗੇ। ਨਸ਼ੇ ਨੂੰ ਨੱਥ ਕੌਣ ਪਾਊਗਾ? ਅਸੀਂ ਪਾਵਾਂਗੇ, ਹੈ ਨਾ, ਠੀਕ ਹੈ। ਪ੍ਰਵਾਸ ਨੂੰ ਨੱਥ ਕੌਣ ਪਾਊਗਾ? ਅਸੀਂ ਪਾਵਾਂਗੇ। ਇਤਿਹਾਸ ਨਾਲ ਕੌਣ ਜੁੜੂਗਾ? ਅਸੀਂ ਜੁੜਾਂਗੇ।
ਠੀਕ ਹੈ ਨਾ? ਧਰਮ ਨਾਲ ਕੌਣ ਜੁੜੂਗਾ? ਅਸੀਂ ਜੁੜਾਂਗੇ। ਕਿੱਤਿਆਂ ਨਾਲ ਕੌਣ ਜੁੜੂਗਾ? ਅਸੀਂ ਜੁੜਾਂਗੇ। ਬਾਬਾ ਜੀ, ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਤਾਂ ਕੁਛ ਵੀ ਬੀਜ ਦੋਗੇ ਨਾ, ਪੁੱਠੇ ਸਿੱਧੇ ਹੱਥ ਦਾ ਸਭ ਕੁਝ ਪੈਦਾ ਹੋ ਜਾਂਦਾ ਆ। ਨਾ ਛੱਡੋ, ਇਹ ਫਿਊਚਰ ਆ। ਹੁਣ ਐਡੇ ਐਡੇ ਰੋਡ ਬਣ ਰਹੇ ਨੇ, ਐਡੇ ਐਡੇ ਪ੍ਰੋਜੈਕਟ ਬਣ ਰਹੇ, ਯੂਰਪ ਤੱਕ ਬਿਜ਼ਨਸ ਹੋਣਾ ਆ, ਇੰਗਲੈਂਡ ਤੱਕ ਬਿਜ਼ਨਸ ਹੋਣਾ ਖਾਣੇ ਦਾ, ਹੈ ਨਾ। ਆ 5-4 ਸਾਲ ਨੇ, ਸੰਘਰਸ਼ ਕਰ ਲਓ ਬਾਈ, ਬਚਾ ਲਓ ਇਹਨਾਂ ਜ਼ਮੀਨਾਂ ਨੂੰ ਰਲ ਮਿਲ ਕੇ, ਹੈ ਨਾ। ਵੀ ਇਹ ਤਾਂ ਤੁਹਾਨੂੰ ਲੱਭਿਆ ਨਹੀਂ ਮਿਲਣਾ, ਖੁੱਡ ਖੁੱਡ ਵੀ ਕਰੋੜਾਂ ਕਰੋੜਾਂ ਦੇ ਹੋਣੇ ਨੇ, ਹੈ ਨਾ। ਤੁਸੀਂ ਤਾਂ ਆਪ ਕਹੋਗੇ ਵੀ ਯਾਰ ਅਸੀਂ ਗਲਤੀਆਂ ਕਰਤੀਆਂ, ਤੇ ਅਸੀਂ ਤਾਂ ਇਹ ਅਪੀਲ ਕਰਦੇ ਹਾਂ, ਵੇਚ ਕੇ ਨਾ ਜਾਓ ਬਾਈ, ਹੈ ਨਾ। ਜਿਹਨੂੰ ਹਾਂ ਸੱਚੀ ਸਟੱਡੀ ਕਰਨੀ ਆ, ਉਹ ਭਰਾ ਜਾਵੇ, ਜਿਹਦੇ ਕੋਲ ਇੱਥੇ ਨਹੀਂ ਹੈਗਾ ਵੀ, ਕਿਉਂਕਿ ਇੱਥੇ ਵੀ ਦੇਖੋ ਯਾਰ ਸਤਾਏ ਹੋਏ ਨੇ ਲੋਕ, ਹੈ ਨਾ, ਵੀ ਕੰਮ ਕਾਰ ਨਹੀਂ ਹੈਗੇ, ਉਹ ਮੂਵ ਕਰ ਸਕਦੇ ਨੇ। ਜੇ ਤੁਹਾਡੇ ਕੋਲ 5-4 ਕਿੱਲੇ 10 ਹੈਗੇ ਨੇ, ਮਿਹਨਤ ਕਰੋ ਬਾਈ ਦਿਨ ਰਾਤ, ਹੈ ਨਾ। ਉੱਥੇ ਵੀ ਤਾਂ ਮਿਹਨਤ ਕਰਦੇ ਆ, ਕੱਢਾਂਗੇ, ਤਿੰਨ ਤਿੰਨ ਫਸਲਾਂ ਕੱਢਾਂਗੇ, ਹੈ ਨਾ, ਵੇਚਾਂਗੇ, ਵਪਾਰੀ ਵਾਲੀ ਸੋਚ ਬਣਾਵਾਂਗੇ, ਬਾਣੀ ਵਾਲੀ ਸੋਚ ਬਣਾਵਾਂਗੇ। ਜੇ 5-4 ਕਿੱਲੇ ਆ ਨਾ, ਤਾਂ ਆਪ ਵੇਚਾਂਗੇ ਆਪਣੀਆਂ ਫਸਲਾਂ ਨੂੰ, ਹੈ ਨਾ, ਆਪਣਾ ਸਿਸਟਮ ਤਿਆਰ ਕਰਾਂਗੇ, ਹੈ ਨਾ, ਸਿੱਖਾਂਗੇ ਨਾ ਸਰਕਾਰਾਂ ਤੋਂ। ਸਰਕਾਰਾਂ ਜੇ ਹੁਣ ਸਾਨੂੰ ਮਾਰਨ ਨੂੰ ਫਿਰਦੀਆਂ ਨੇ, ਹੁਣ ਸਾਡਾ ਝੋਨਾ ਨਹੀਂ ਖਰੀਦਿਆ, ਹਫ਼ਤਾ ਹਫ਼ਤਾ ਮੰਡੀਆਂ 'ਚ ਰੁਲੇ ਆ। ਮੈਂ ਹੁਣ ਦੀ ਬਸ ਸਾਰੇ ਕੰਮ ਛੱਡ ਕੇ ਨਾ 40 ਬਾਈ 40 ਦਾ ਸ਼ੈੱਡ ਪਾਇਆ ਵੀ ਕੋਈ ਨਹੀਂ ਭਾਈ, ਤੁਸੀਂ ਐਵੇਂ ਚੱਲੋਗੇ, ਅਸੀਂ ਇੱਧਰ ਨੂੰ ਮੂਵ ਹੋਵਾਂਗੇ, ਹੈ ਨਾ। ਦਿਮਾਗ ਲਾਉਣੇ ਪੈਣਗੇ ਥੋੜੇ ਥੋੜੇ, ਵਾਹਿਗੁਰੂ ਮਿਹਰ ਕਰੂਗਾ, ਉਹਨੇ ਆਪਣੇ ਆਪ ਕਰ ਦੇਣਾ ਸਾਰੇ ਦਾ ਸਾਰਾ ਸਿਸਟਮ ਸੈੱਟ। ਇਹ ਵੀ ਥੋੜੇ ਖਰਚੇ ਰੋਕ ਕੇ ਆਪਣੇ, ਹੈ ਨਾ, ਇੱਧਰ ਉੱਧਰ ਦੇ, ਹੈ ਨਾ, ਫਾਲਤੂ, ਉਹ ਥੋੜਾ ਇੱਕ ਇਨਵੈਸਟ ਕਰ ਲਓ, ਹੈ ਨਾ, ਥੋੜਾ ਸਾਰੇ ਪਾਸੇ ਨੂੰ ਸਿੱਖ ਜਾਂਗੇ, ਥੋੜੇ ਵਪਾਰੀ ਵਾਲੀ ਸੋਚ ਰੱਖ ਕੇ ਖੇਤੀ ਨੂੰ ਕਰਾਂਗੇ ਤਾਂ ਸਕਸੈਸਫੁਲ ਹੋਵਾਂਗੇ। ਪਰ ਵਾਹਿਗੁਰੂ ਦੀ ਮਿਹਰ ਹੋਣੀ ਆ ਯਾਰ, ਇਹ ਸਰਬੱਤ ਦੇ ਭਲੇ ਦੇ ਲੋਕ ਨੇ, ਹਨਾ, ਇਹ ਕਦੇ ਨਹੀਂ ਹਾਰ ਸਕਦੇ, ਹਨਾ। ਠੀਕ ਆ, ਮੁਗਲ ਵੀ ਆਏ ਸੀ, ਅੰਗਰੇਜ਼ ਵੀ ਆਏ ਸੀ, ਹਨਾ, ਚਲੇ ਗਏ, ਉਹਨਾਂ ਦਾ ਨਾਮੋ ਨਿਸ਼ਾਨ ਵੀ ਨਹੀਂ ਹੈਗਾ ਤੇ ਟੋਏ ਨਹੀਂ ਲੱਭਦੇ, ਹਨਾ। ਔਰ ਬਾਬੇ ਨਾਨਕ ਦੇ ਜਾਏ ਦੇਖ, ਅੱਜ ਵੀ ਚੜ੍ਹਦੀ ਕਲਾ ਚ ਲੜ ਰਹੇ ਨੇ, ਔਰ ਕਿੰਨੇ ਫੈਲ ਗਏ ਸੀ ਸਾਰੇ ਦੇਸ਼ਾਂ ਦੇ ਅੰਦਰ, ਅੱਜ ਸਿੱਖ ਬੈਠੇ ਨੇ, ਹਨਾ। ਤੇ ਕਿਰਪਾ ਹੋ ਰਹੀ ਆ ਅਕਾਲ ਪੁਰਖ ਦੀ, ਰਾਜ ਮਾਣਨਾ ਹੈ, 96 ਕਰੋੜ ਖਾਲਸਾ ਸਜਣਾ ਆ, ਠੀਕ ਆ। ਰਾਜ ਹੋਣਾ ਸਾਡਾ, ਛੋਟਾ ਰਾਜ ਨਹੀਂ ਹੋਣਾ, ਬਹੁਤ ਵੱਡਾ ਰਾਜ ਹੋਣਾ, ਸਾਰੀ ਦੁਨੀਆ ਤੇ ਰਾਜ ਕਰਨਾ, ਉਹ ਰਾਜ ਕਰਨਾ ਜਿੱਥੇ ਸਾਰੇ ਸੁਖੀ ਵਸਣਗੇ, ਕੋਈ ਜਾਤ ਨਹੀਂ, ਪਾਤ ਨਹੀਂ, ਠੀਕ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੋਈ ਕਾਨੂੰਨ ਦੇ ਰਾਹੀਂ ਵਿਤਕਰਾ ਨਹੀਂ, ਕਿਸੇ ਨਾਲ ਕੋਈ ਨਜਾਇਜ਼ ਨਹੀਂ ਕਰਨੀ, ਹੈ ਨਾ, ਠੀਕ ਹੈ। ਕਿੱਤਿਆਂ ਦਾ ਸਨਮਾਨ ਹੋਣਾ, ਮਿਹਨਤ ਦਾ ਮੁੱਲ ਮਿਲਣਾ, ਠੀਕ ਹੈ, ਸਾਰੇ ਇੱਕ ਦੂਸਰੇ ਨਾਲ ਸੁਖੀ ਵਸਣ, ਹੈ ਨਾ। ਇਹੋ ਜਿਹਾ ਰਾਜ, ਇਹੋ ਜਿਹਾ ਰਾਜ ਹੋਣਾ ਚਾਹੀਦਾ। ਸਾਡਾ ਰਾਜ ਨਾ ਡੈਮੋਕ੍ਰੇਸੀ 'ਚ ਫਿੱਟ ਆਉਂਦਾ, ਨਾ ਤਾਨਾਸ਼ਾਹੀ 'ਚ ਫਿੱਟ ਆਉਂਦਾ, ਹੈ ਨਾ। ਸਾਡਾ ਰਾਜ ਤਾਂ ਧਰਮ ਦਾ ਰਾਜ ਆ, ਸਰਬੱਤ ਦੇ ਭਲੇ ਦਾ ਰਾਜ ਆ।
ਹੁਣ ਦਾ ਰਾਜ ਨੂੰ ਕਿਵੇਂ ਸਮਝਦੇ ਹੋ? ਇਹ ਰਾਜ ਨਹੀਂ ਵਧੀਆ?
ਰਾਜ ਕਿੱਥੇ ਯਾਰ, ਦੇਸ਼ ਦੇ ਰਾਜੇ ਦਾ ਫਰਜ਼ ਕੀ ਹੁੰਦਾ ਵੀ ਯਾਰ ਮੇਰੀ ਪਰਜਾ ਤੰਗ ਆ, ਮੈਂ ਉਹਦੇ ਨਾਲ ਜਾ ਕੇ ਗੱਲਬਾਤ ਕਰਾਂ। ਦੇਸ਼ ਦਾ ਰਾਜਾ ਤਾਂ ਅੰਬਾਨੀ ਅਡਾਨੀ ਦਾ ਯਾਰ ਆ। ਉਹਨੂੰ ਕਿਹਾ ਵੀ ਅੰਬਾਨੀ ਅਡਾਨੀ ਨੇ ਚਲਾਉਣਾ ਹੈ ਨਾ, ਵੀ ਜਿਵੇਂ ਉਹ ਕੰਨ ਜਾਂ ਮਰੋੜ ਦਿੰਦਾ ਮੋਦੀ ਉਹਨਾਂ ਦਾ, ਅਮਿਤ ਸ਼ਾਹ ਉਹਨਾਂ ਦਾ, ਉਵੇਂ ਇਹ ਚੱਲਦੇ ਨੇ। ਕਿਉਂ ਨਹੀਂ ਗੱਲ ਕਰਦੇ? ਉਹ ਤੁਸੀਂ ਦੇਖਿਆ ਨੀ ਤੁਸੀਂ ਉਹ ਸੰਸਦ ਦੇ ਅੰਦਰ ਉਹਦੇ ਪਤਾ ਨਹੀਂ ਸੱਟ ਲੱਗੀ, ਪਤਾ ਨਹੀਂ ਲੱਗੀ, ਦੇਸ਼ ਦਾ ਰੱਖਿਆ ਮੰਤਰੀ ਉਹਦੀ ਰਿਪੋਰਟ ਲੈਣ ਜਾਂਦਾ ਵੀ ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ 27 ਦਿਨਾਂ ਤੋਂ ਬੈਠੇ ਨੇ, ਵੀ ਇਹਨਾਂ ਦੀ ਆਓ ਖਬਰ ਲੈਣ ਨੂੰ। ਦੇਸ਼ ਨਰਕ 'ਚ ਜਾ ਚੁੱਕਿਆ ਆ, ਠੀਕ ਆ ਨਾ। ਇਹਨਾਂ ਨੂੰ ਬਚਾਉਣਗੇ, ਇਹ ਲੋਕ ਬਚਾਉਣਗੇ, ਹੈ ਨਾ। ਇਹ ਸਰਬੱਤ ਦੇ ਵਾਲੇ ਭਲੇ ਵਾਲੇ ਲੋਕ, ਇਹ ਲੜ ਰਹੇ ਨੇ, ਦੇਸ਼ ਨੂੰ ਹੀ ਤਾਂ ਬਚਾ ਰਹੇ ਨੇ। ਆਹੀ ਤਾਂ ਦੇਸ਼ ਭਗਤੀ ਹੈ ਬਾਈ।
ਬਾਈ ਜੀ, ਜਿਹੜੇ ਆਪਣੇ ਮੰਗਾਂ ਨੇ, 12-13 ਮੰਗਾਂ ਨੇ ਨਾ, ਇਹ ਸਾਰੀਆਂ ਆਪਣੇ ਕਿਸਾਨਾਂ ਵਾਸਤੇ ਨੇ, ਤੇ ਜਥੇਬੰਦੀਆਂ ਕਿਉਂ ਅਲੱਗ-ਅਲੱਗ ਨੇ ਨਾ? ਉਹੀ ਗੱਲ ਕਰ ਰਹੇ ਹਾਂ। ਕੱਲ੍ਹ ਵੀ ਮੀਟਿੰਗ ਹੋਈ ਸੀ, ਜਿਹੜੇ ਸਰਬਜੀਤ ਸਿੰਘ ਪੰਧੇਰ ਤੇ ਉਗਰਾਹਾਂ ਤੇ ਰਾਜੇਵਾਲ ਇਕੱਠੇ ਬੈਠੇ ਸੀ, ਕੋਈ ਗੱਲਬਾਤ ਵੀ ਨਹੀਂ ਕੀਤੀ ਉਹਨਾਂ ਨੇ।
ਬਾਬਾ ਜੀ, ਇਕੱਠੇ
ਵੀ ਇਕੱਠੇ ਹੈਗੇ ਨੇ, ਵੀ ਇਕੱਠੇ ਕਦੋਂ ਹੋਣਗੇ ਜਥੇਬੰਦੀਆਂ?
ਚਲੋ, ਹੋ ਜਾਣਗੇ ਜਦੋਂ ਬਾਬਾ ਜੀ ਨੇ ਮੱਤ ਬਖਸ਼ ਦੇਣੀ ਆ ਨਾ, ਇਹ ਇਕੱਠੇ ਵੀ ਹੋ ਜਾਣਗੇ। ਤੁਹਾਡੇ ਰਾਹੀਂ ਅਸੀਂ ਅਪੀਲ ਵੀ ਕਰਦੇ ਹਾਂ, ਭਾਈ ਇਕੱਠੇ ਹੋ ਜਾਓ। ਜੇ ਅੱਜ ਸਭ ਤੋਂ ਵੱਡੀ ਲੋੜ ਕੀ ਆ ਸਾਨੂੰ? ਐਮਐਸਪੀ ਦੀ ਲੋੜ ਆ। ਜੇ ਐਮਐਸਪੀ ਹੋਊਗੀ ਤਾਂ ਹੀ ਤਾਂ ਬੱਚੇ ਸਾਡੇ ਕਿੱਤੇ ਨਾਲ ਜੁੜਨਗੇ, ਦੋ ਦੋ ਪੈਸੇ ਬਚਣਗੇ। ਉੱਤੋਂ ਇਹ ਡਰਾਫਟ ਲੈ ਕੇ ਆ ਗਏ ਨੀਤੀ ਦਾ। ਜੇ ਅੰਦੋਲਨ ਆ ਫੇਲ ਹੋ ਗਿਆ, ਤੁਸੀਂ ਕਿਸ ਚੀਜ਼ ਦੀ ਲੜਾਈ ਲੜੋਗੇ ਕੱਲ੍ਹ ਨੂੰ ਫਿਰ? ਝੋਨਾ ਤੁਹਾਡਾ ਨਹੀਂ ਇਹ ਖਰੀਦ ਕੇ ਰਾਜੀ, ਐਮਐਸਪੀ ਤੁਹਾਨੂੰ ਨਹੀਂ ਇਹ ਦੇ ਰਹੇ, ਕਰਜ਼ੇ ਤੇ ਤੁਸੀਂ ਡੁਬੋਤੇ, ਜ਼ਮੀਨਾਂ ਤੁਹਾਡੀਆਂ ਖੋਹਣ ਨੂੰ ਫਿਰਦੇ ਨੇ, ਕਾਰਪੋਰੇਟ ਹਾਵੀ ਹੋ ਕੇ ਚੜ੍ਹਿਆ ਫਿਰਦਾ ਆ, ਠੀਕ ਹੈ, ਮੰਡੀਆਂ ਤੁਹਾਡੀਆਂ ਬੰਦ ਕਰਨਾ ਚਾਹੁੰਦੇ ਨੇ। ਤੇ ਜੇ ਅੰਦੋਲਨ ਫੇਲ ਹੋ ਗਿਆ, ਫਿਰ ਕੱਲ੍ਹ ਨੂੰ ਕਿਹੜਾ ਕਿਹੜਾ ਅੰਦੋਲਨ ਪਾਸ ਹੋ ਜਾਊਗਾ? ਸਭ ਫੇਲ ਹੋਣਗੇ ਫਿਰ। ਤਾਂ ਬਈ ਫਿਰ ਇਤਿਹਾਸ ਵੀ ਲਿਖੇ ਜਾਂਦੇ ਨੇ ਵੀ ਜਦੋਂ ਲੜਦੇ ਸੀ ਉਦੋਂ ਕਿਉਂ ਨਹੀਂ ਲੜੇ ਭਾਈ, ਠੀਕ ਹੈ। ਲਿਖੇ ਨਹੀਂ ਜਾਂਦੇ ਅੰਗਰੇਜ਼ਾਂ ਦੇ ਜਿਹਨਾਂ ਜਿਹਨਾਂ ਸਾਥ ਦਿੱਤਾ ਹੈ ਨਾ, ਜਿਹੜੇ ਜਿਹੜੇ ਲੜੇ ਨਹੀਂ ਹੈਗੇ, ਔਰ ਜਿਹੜੇ ਅੱਜ ਵੀ ਪਿੰਡਾਂ ਚੋਂ ਜਿਹੜੇ ਵੱਡੇ ਵੱਡੇ ਘੜੰਮ ਚੌਧਰੀ ਨੇ ਆਉਂਦੇ ਨਹੀਂ, ਦੱਸਾਂਗੇ ਨਹੀਂ ਆਪਾਂ ਆਪਣੇ ਬੱਚਿਆਂ ਨੂੰ, ਠੀਕ ਹੈ ਨਾ, ਵੀ ਆਹ ਪਰਿਵਾਰ ਉਹ ਲਾਣਾ ਆ ਵੀ ਜਿਹਨੇ ਕਦੇ ਸੰਘਰਸ਼ 'ਚ ਪੈਰ ਨਹੀਂ ਧਰਿਆ ਹੈਗਾ। ਇਤਿਹਾਸ ਲਿਖੇ ਜਾਂਦੇ ਨੇ, ਆਪਾਂ ਤਾਂ ਆਪਣੇ ਬੱਚਿਆਂ ਨੂੰ ਸਿਖਾ ਕੇ ਜਾਵਾਂਗੇ ਵੀ ਆਹ ਫਲਾਣਾ ਲਾਣਾ ਸੀਗਾ, ਠੀਕ ਹੈ ਨਾ। ਤੇ ਬਈ ਸੋਚਣਾ ਆ, ਐ ਨਾ ਕਰੋ ਵੀ ਕੱਲ੍ਹ ਨੂੰ ਲੋਕ ਤੁਹਾਨੂੰ, ਕਿਉਂਕਿ ਲੀਡਰ ਸੰਗਤ ਨਾਲ ਹੁੰਦੇ ਨੇ। ਸੰਗਤ ਦਾ ਅੱਜ ਸਾਰੀ ਦਾ ਰੁਝਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਆ, ਠੀਕ ਹੈ। ਤੇ ਸੰਗਤ ਨਾਲ ਤੋਰੋ, ਜਿਵੇਂ ਸੰਗਤ ਚਾਹੁੰਦੀ ਆ ਉਵੇਂ ਫੁੱਲ ਚੜਾਉਣੇ ਚਾਹੀਦੇ ਨੇ ਫੈਸਲੇ।
ਬਾਈ ਜੀ, ਕੀ ਲੱਗਦਾ ਜੇ ਆਪਾਂ ਏਕਾ ਕਰਦੇ, ਜਥੇਬੰਦੀਆਂ ਇਕੱਠੀਆਂ, ਜਿਵੇਂ ਪਹਿਲਾਂ ਇਕੱਠੀਆਂ ਸੀ ਦਿੱਲੀ ਮੌਕੇ ਨਾ, ਆਪਾਂ ਸੰਘਰਸ਼ ਜਿੱਤ ਗਿਆ ਸੀ ਦਿੱਲੀ ਵਾਲਾ, ਤੇ ਹੁਣ ਵੀ ਜੇ ਆਪਾਂ ਇਕੱਠੇ ਹੁੰਦੇ ਹਾਂ, ਸਰਕਾਰ ਤੇ ਵੱਧ ਨਹੀਂ ਦਬਾਅ ਪੈ ਸਕਦਾ?
ਹਾਂ, ਫਿਰ ਇਕੱਠੇ ਹੋ ਰਹੇ ਆ ਬਾਈ, ਹੈ ਨਾ। ਦੇਖੋ, ਚੜੂਨੀ ਵੀ ਆਇਆ, ਸਮਰਥਨ ਦੇ ਕੇ ਗਿਆ, ਹੈ ਨਾ। ਰਕੇਸ਼ ਟਿਕੈਤ ਆ ਰਿਹਾ, ਲੱਖੋਵਾਲ ਜੀ ਅੱਜ ਵੀ ਆਏ ਨੇ ਦੋ ਲੀਡਰ, ਹੈ ਨਾ। ਤੇ ਉਗਰਾਹਾਂ ਉਹਨਾਂ ਨੇ ਮੀਟਿੰਗ ਕਰ ਲਈ, ਸਵਰਨ ਪਟੇਲ ਉਹਨਾਂ ਨੇ ਵੀ, ਇਕੱਠੇ ਹੋ ਰਹੇ ਨੇ ਬਾਬਾ ਜੀ, ਠੀਕ ਹੈ। ਉਹ ਵਾਹਿਗੁਰੂ ਨੂੰ ਪਤਾ ਨਾ ਕਿਵੇਂ ਇਕੱਠੇ ਕਰਨੇ ਨੇ, ਪਰ ਉਹ ਬਣਾ ਰਿਹਾ ਹੈ ਨਾ, ਉਹ ਵਿਉਂਤਬੰਦੀ ਵਾਹਿਗੁਰੂ ਬਣਾ ਰਿਹਾ ਤੇ ਵਾਹਿਗੁਰੂ ਮਿਹਰ ਕਰੇ। ਅਸੀਂ ਤਾਂ ਚਾਹੁੰਦੇ ਆ ਭਾਈ, ਹੈ ਨਾ, ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਲੜੋ। ਅਰ ਜੇ ਨਹੀਂ ਵੀ ਹੈ ਨਾ, ਪਰ ਥੋੜ੍ਹੀ ਜਿਹੀ ਗਲਤ ਬਿਆਨਬਾਜ਼ੀ ਨਾ ਕਰੋ, ਹੈ ਨਾ। ਵੀ ਅਸੀਂ ਕਹਿ ਦੋ ਵੀ ਅਸੀਂ ਨਾਲ ਆ ਬਈ, ਅਸੀਂ ਨਾਲ ਆ, ਇੰਨੇ ਘੱਟ ਤੋਂ ਕਹਿ ਸਕਦੇ ਆ। ਜਿਵੇਂ ਹੈਗੇ ਤਾਂ ਚਲੋ ਯਾਰ ਸਤਿਕਾਰਯੋਗ ਨੇ, ਸੰਘਰਸ਼ ਨੇ, ਹੈ ਨਾ, ਜਿਵੇਂ ਰੁਲਦੂ ਸਿੰਘ ਮਾਨਸਾ ਜੀ ਨੇ। ਯਾਰ ਤੁਹਾਡੀ ਨਾ, ਤੁਸੀਂ ਬਜ਼ੁਰਗ ਹੋ, ਸਾਰੀ ਉਮਰ ਤੁਸੀਂ ਸੰਘਰਸ਼ ਕਰਿਆ ਹੈ, ਕਿਉਂ ਆਪਣੇ ਸਿਰ 'ਚ ਖੇਹ ਪਵਾਈ ਜਾਂਦੇ ਹੋ? ਚੁੱਪ ਹੋ ਕੇ ਬਹਿ ਜਾਓ ਘੱਟੋ ਘੱਟ। ਇਹੋ ਜਿਹਾ ਕਿਹੜਾ ਫੇਮ ਚਾਹੀਦਾ ਤੁਹਾਨੂੰ ਇਸ ਉਮਰ ਦੇ ਅੰਦਰ? ਇਸ ਉਮਰ ਤਾਂ ਇਹ ਹੁੰਦਾ ਵੀ ਯਾਰ ਰੱਬ ਦਾ ਨਾਂ ਲਓ, ਹੈ ਨਾ, ਕਿਸੇ ਨੂੰ ਮਾੜਾ ਨਾ ਬੋਲੋ, ਕੋਈ ਸ਼ਬਦਾਵਲੀ ਨਾ ਐਵੇਂ ਦੀ ਬੋਲੋ, ਹੈ ਨਾ। ਪਰ ਤੁਸੀਂ ਐਵੇਂ ਦੀ ਗੱਲਾਂ ਕਰੀ ਜਾਂਦੇ ਹੋ। ਪਰ ਕੋਈ ਨਹੀਂ, ਉਹ ਵੀ ਆ ਜਾਣਗੇ, ਹੈ ਨਾ, ਸਾਰੇ ਰਲ ਮਿਲ ਕੇ ਆਪਾਂ ਇਸ ਸੰਘਰਸ਼ ਨੂੰ ਫਤਿਹ ਕਰ ਲਾਂਗੇ ਬਾਈ।
ਤੇ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਲਾਸਟ ਦੇ ਵਿੱਚ ਤਾਂ ਇਹ
ਜਿਹੜਾ ਵੀ ਲੰਬਾ ਕਿੰਨਾ ਕੁ, ਹਲੇ ਕਿੰਨਾ ਕੁ ਮਰਨ ਵਰਤ ਲੰਬਾ ਜਾ ਸਕਦਾ?
ਬਾਬਾ ਜੀ, ਇਹ ਤਾਂ ਕੀ ਪਤਾ ਕਿੰਨਾ ਕੁ ਦੌਰ ਚੱਲਣਾ ਸ਼ਹੀਦੀਆਂ ਦਾ, ਠੀਕ ਹੈ ਨਾ। ਇਹ ਤਾਂ ਲਿਸਟ ਬਹੁਤ ਲੰਬੀ ਆ, ਠੀਕ ਹੈ। ਪਰ ਇਹ ਨਾ ਸੋਚ ਲੈਣ ਸਰਕਾਰ ਵੀ ਸਾਨੂੰ ਝੁਕਾ ਲੂਗੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇੱਥੇ ਚੱਕ ਲੈ ਜਾਣਗੇ, ਠੀਕ ਹੈ। ਰਾਤ ਨੂੰ ਪੂਰੀ ਚੜ੍ਹਦੀ ਕਲਾ ਵਾਲਾ ਮਾਹੌਲ ਹੁੰਦਾ ਆ, ਨੌਜਵਾਨ ਡਟੇ ਹੋਏ ਨੇ, ਹੈ ਨਾ, ਮਰ ਜਾਣਗੇ, ਹੈ ਨਾ, ਪਰ ਇਹਨਾਂ ਦੇ ਹੱਥ ਨਹੀਂ ਲੱਗਣ ਦੇਣਗੇ। ਇਹ ਪਹਿਲਾਂ ਇੱਕ ਵਾਰ ਗਲਤੀ ਕਰ ਗਈ ਸਰਕਾਰ, ਗਲਤੀ ਕਰੇ ਵੀ ਨਾ, ਹੈ ਨਾ, ਕਿਉਂਕਿ ਅਸੀਂ ਵੀ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਸਬਰ ਵਾਲੇ, ਸ਼ਾਂਤੀ ਵਾਲੇ ਲੋਕ ਆ, ਸ਼ਾਂਤੀ ਨਾਲ ਗੱਲਬਾਤ ਕਰਨਾ ਚਾਹੁੰਦੇ ਆ। ਆ ਕੇ ਪ੍ਰਸ਼ਾਸਨ ਆ ਚਾਹੇ ਸਰਕਾਰ ਆ, ਸ਼ਾਂਤੀ ਨਾਲ ਗੱਲਬਾਤ ਕਰੇ। ਬਸ ਆਹੀ ਕਹਿਣਾ ਚਾਹੁੰਦੇ ਆ ਬਾਬਾ ਜੀ, ਇੱਕ ਤਾਂ ਮੱਥਾ ਟੇਕ ਕੇ ਆਉਣਾ ਸਾਰਿਆਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ, ਹੈ ਨਾ, ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨ੍ਹ ਕੇ, ਠੀਕ ਹੈ। 10 ਮਿੰਟ ਦੀ ਵੀਡੀਓ ਸੁਣ ਲਿਓ ਬਸ ਇਤਿਹਾਸ ਦੀ, ਅਨੰਦਪੁਰ ਸਾਹਿਬ ਦੇ ਕਿਲੇ ਤੋਂ ਲੈ ਕੇ ਜਦੋਂ ਤੱਕ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਹੈ ਨਾ, ਮਾਤਾ ਗੁਜਰ ਤੱਕ ਦਾ ਇਤਿਹਾਸ ਸਾਰਾ ਸੁਣ ਕੇ ਜਾਇਓ, ਫਿਰ ਤੁਸੀਂ ਮਰਿਆਦਾ 'ਚ ਰਹੋਗੇ। ਸੋਹਣੇ ਸੋਹਣੇ ਟਰੈਕਟਰ ਸਜਾ ਕੇ ਲੈ ਜਿਓ, ਜਿਵੇਂ ਤੁਹਾਡਾ ਜੀ ਕਰੇ ਉਵੇਂ ਜਾਇਓ, ਹੈ ਨਾ, ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨ੍ਹ ਕੇ, ਹੈ ਨਾ। ਟਰਾਲੀਆਂ ਵੀ ਕੋਸ਼ਿਸ਼ ਕਰਿਓ ਜਦੋਂ ਜਿਹੜੀਆਂ ਟਰਾਲੀਆਂ ਤੁਸੀਂ ਸਜਾ ਕੇ ਲੈ ਕੇ ਜਾਓਗੇ ਨਾ, ਉਹ ਬਾਰਡਰਾਂ ਵੱਲ ਨੂੰ ਉਹ ਤੋਂ ਬਾਅਦ ਆਉਣ, ਹੈ ਨਾ, ਠੀਕ ਹੈ। ਤੇ ਵੱਧ ਤੋਂ ਵੱਧ ਨੌਜਵਾਨੋ ਟਾਈਮ ਕੱਢੋ, ਮੋਰਚਾ ਸਿਖਰਾਂ ਤੇ ਆ, ਬਸ ਹੁਣ ਆਪਾਂ ਨੇ ਸਾਂਭਣਾ ਇਹਨੂੰ ਤੇ ਆਪਾਂ ਫਤਿਹ ਕਰ ਲਾਂਗੇ ਸਾਰੇ ਰਲ ਮਿਲ ਕੇ।
ਠੀਕ ਆ ਬਾਈ ਜੀ, ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਨਵਦੀਪ ਜਲਬੇੜਾ ਤੇ ਜਿਹੜੇ ਡੱਲੇਵਾਲ ਸਾਹਿਬ ਜੀ ਬੈਠੇ ਨੇ, 27 ਦਿਨ ਹੋ ਗਏ ਨੇ, 27 ਦਿਨ ਹੋ ਗਏ ਨੇ ਜਿਹੜੇ ਮਰਨ ਵਰਤ ਤੇ ਬੈਠੇ ਨੇ। ਹਾਲਤ ਉਹਨਾਂ ਦੀ ਕਾਫੀ ਨਾਜ਼ੁਕ ਆ, ਪਰ ਹੌਸਲੇ ਬੁਲੰਦ ਨੇ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਸੀਐਮ, ਧੰਨਵਾਦ।